ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਆ ਗਜਰੇਲਾ, ਤੇ ਅੱਜ ਗਜਰੇਲੇ 'ਚ ਮੈਂ ਵੀ ਹੈਲਪ ਕਰਾਉਂਦੀ ਪਈ ਆ। ਆਹ ਕੱਦੂਕਸ ਕਰਾਉਂਦੀ ਪਈ ਗਾਜਰਾਂ ਆਹ ਨਿਕਲਿਆ ਹੁੰਦਾ ਉਹ ਵੇ।
ਵੈਰੀ ਗੁੱਡ।
ਤੇ ਏਕਮ ਨੂਰ ਕੀ ਕਰ ਰਿਹਾ? ਏਕਮ ਨੂਰ ਸਾਡਾ ਖਾ ਰਿਹਾ ਸਿਰਫ ਕੱਲੇ ਸੰਤਰੇ, ਤੇ ਲੋਕਾਂ ਨੂੰ ਲੱਗਦਾ ਅਸੀਂ ਏਕਮ ਨੂਰ ਨਾਲ ਵਿਤਕਰਾ ਕਰਦੇ ਆ, ਇਹਨੂੰ ਅਸੀਂ ਕਿਸੇ ਚੀਜ਼ 'ਚ ਲਾਉਂਦੇ ਨਹੀਂ, ਪਰ ਇਹ ਖੁਦ ਹੀ ਨਹੀਂ ਲੱਗ ਕੇ ਰਾਜੀ। ਬੋਲ।
ਮੈਂ ਹੁਣੇ ਕੰਮ ਕਰਾ ਕੇ ਉੱਥੇ ਬੈਠੀ ਸੀਗੀ, ਫਿਰ ਮੈਂ ਇੱਥੇ ਆ ਕੇ ਸੰਤਰਾ ਖਾਣ ਲੱਗ ਪਈ।
ਠੀਕ ਹੈ, ਪਰ ਅਸੀਂ ਤੇਰੇ ਨਾਲ ਫਰਕ ਕਰਦੇ ਏਕੂ? ਅਸੀਂ ਤੇਰੇ ਤੋਂ ਕੰਮ ਨਹੀਂ ਕਰਾਉਂਦੇ? ਅਸੀਂ ਕੰਮ ਕਰਾਉਂਦੇ ਤੇਰੇ ਤੋਂ?
ਨਹੀਂ, ਉਹ ਜਿੰਨਾ ਪ੍ਰਭ ਤੋਂ ਕਰਾਉਂਦੇ ਉਨਾ ਹੀ ਮੇਰੇ ਤੋਂ ਕਰਾਉਂਦੇ।
ਇਹ ਕਰਦਾ ਹੀ ਨਹੀਂ, ਕਰਦਾ ਹੀ ਨਹੀਂ ਯਾਰ।
ਹਾਂ, ਪਰ ਇਹ ਇੱਕ ਗੱਲ ਆ, ਇਹ ਸਾਡੀ ਸਭ ਤੋਂ ਗੁੱਡ ਗਰਲ ਆ, ਬਹੁਤ ਜ਼ਿਆਦਾ ਸਿਆਣੀ ਕੁੜੀ ਆ ਇਹ, ਹਨਾ ਵੀ ਸਹਿਣ ਸ਼ਕਤੀ ਵਾਲੀ ਆ, ਇਹ ਸਭ ਤੋਂ ਸਿਆਣੀ ਕੁੜੀ ਆ ਸਾਡੀ। ਬਸ ਇਹਨੂੰ ਥੋੜਾ ਜਿਹਾ ਡਰ ਲੱਗਦਾ ਕੈਮਰੇ ਤੋਂ, ਲੱਗਦਾ ਏਕੂ?
ਆਹ ਦੇਖ,
ਪਰ ਕਿਉਂ ਪੁੱਤ, ਬੋਲਿਆ ਕਰ, ਦੀਦੀ ਬੋਲਦੀ ਤੂੰ ਵੀ ਬੋਲਿਆ ਕਰ। ਹਾਂ, ਚਲ ਕੋਈ ਨੀ, ਮੇਰੀ ਮੁੱਤ।
ਮੈਂ ਜਿਵੇਂ ਦੀਦੀ ਕੰਮ ਕਰਦੀ ਉਵੇਂ ਵੀ ਕੰਮ ਕਰਿਆ ਕਰ।
ਹਾਂ, ਆਹ ਦੇਖ ਲੈ।
ਤੇ ਦੀਦੀ ਇਹਦੇ ਨਾਲ ਲੜਦੀ ਵੀ ਬਹੁਤ ਆ, ਤੇ ਉਹ ਕਹਿੰਦੀ ਉਹਦੇ ਨਾਲ ਲੜਦੀ ਕਿੰਨੀ ਆ। ਉਹ ਕੰਮ ਵੀ ਵਿਚਾਰੀ ਕਰਦੀ ਆ, ਆਖੇ ਵੀ ਲੱਗਦੀ ਆ। ਉਹ ਮਾੜੀ ਕਰਕੇ ਤੇ ਉਹਦੇ ਨਾਲ ਅੱਗੋਂ ਪੈ ਜਾਂਦੀ, ਚਪੇੜੋ ਚਪੇੜੀ ਵੀ ਹੋ ਜਾਂਦੀ ਆ।
ਮੰਮੀ, ਏਕਮ ਵੀ ਘੱਟ ਨਹੀਂ ਕਿ ਏਕਮ ਨੂੰ ਵੀ ਮੈਂ ਵੇਖਿਆ ਚਪੇੜੋਂ ਮਾਰਦੀ। ਇਹ ਉਮਰ ਹੀ ਐਵੇਂ ਦੀ ਹੁੰਦੀ ਆ, ਲੜਾਓ ਲੜਾਈ ਚੱਲਦੀ ਰਹਿੰਦੀ ਜਵਾਕਾਂ ਦੀ।
ਕਦੀ ਮੇਰੀ ਪੱਕੀ ਟੂਹ ਆ ਤੇ ਕਦੀ ਮੇਰਾ ਫਲਾਣਾ ਵਾ ਤੇ ਕਦੀ ਮੇਰਾ ਢੀਂਗੜਾ ਵਾ।
ਹੈ ਏਕਮ?
ਜੇ ਕੀ ਆ, ਜੇ ਉਹ ਜਵਾਕੜੀ ਆ, ਛੋਟੀ ਆ ਤੇਥੋਂ 2 ਸਾਲ, ਤੂੰ ਲਿਹਾਜ਼ ਨਹੀਂ ਰੱਖ ਸਕਦੀ ਉਹਦਾ?
ਏਕੂ, ਤੂੰ ਸੱਚੀ ਸੱਚੀ ਦੱਸ, ਤੂੰ ਪੁੱਤ ਨਹੀਂ ਮਾਰਦਾ ਦੀਦੀ ਨੂੰ? ਮਾਰਦਾ ਨਾ ਦੀਦੀ ਨੂੰ? ਤੂੰ ਵੀ ਹੱਥ ਚੱਕਦਾ ਨਾ ਦੀਦੀ ਤੇ?
ਤੇ ਜਦੋਂ ਉਹਦਾ ਦਾਅ ਲੱਗਦਾ ਉਦੋਂ ਫਿਰ ਉਹ ਵੀ ਮਾਰ ਜਾਂਦੀ ਆ।
ਨਹੀਂ, ਆਹ ਦੇਖ ਆ ਕੇ ਪ੍ਰਭ ਨੇ ਕਿਵੇਂ ਪਰਾਂਤ ਭਰੀ ਵੀ ਆ ਕੱਦੂਕਸ ਕਰਕੇ।
ਅੱਧੀ ਪਹਿਲਾਂ ਮੈਂ ਕਰਕੇ ਗਈ ਆ। ਮੈਂ ਭਰੀ ਆ ਮੈਂ।
ਹਾਏ ਹਾਏ, ਫਾਈਟ ਨਹੀਂ ਪੁੱਤ, ਜਿੱਥੇ ਏਕਮ ਨੇ ਕੰਮ ਕੀਤਾ ਉੱਥੇ ਏਕਮ ਨੇ ਵੀ ਕੀਤਾ ਪੁੱਤ।
ਨਹੀਂ, ਮੈਂ ਭਰੀ। ਨਹੀਂ, ਮੈਂ ਭਰੀ।
ਨਹੀਂ, ਜੋ ਕੰਮ ਏਕਮ ਨੇ ਵੀ ਕੀਤਾ, ਏਕਮ ਨੇ ਵੀ ਕੀਤਾ।
ਮੈਂ
ਰਾਈਟ? ਏਕਮ ਨੇ ਕੰਮ ਕੀਤਾ, ਕੀਤਾ ਨਾ? ਸੇ ਯੈਸ, ਰਾਈਟ? ਮਿੱਠਾ ਹੀ ਖਾਈ ਜਾਇਆ ਕਰ ਬਸ ਸਾਰਾ ਦਿਨ ਤੂੰ, ਚੰਗਾ?
ਕੁਛ ਨਹੀਂ ਹੁੰਦਾ, ਇਹਨਾਂ ਨਾਲ ਕੀ ਹੋ ਜਾਣਾ। ਦੀਦੀ, ਤੁਸੀਂ ਮਾਰ ਦੋ ਕੜਛੀ, ਲਿਆ ਫੜਾ ਦੇ।
ਏਕਮ ਥੱਕ ਗਈ ਹੈ?
ਹਾਂਜੀ।
ਹਾਏ, ਕਿ ਇੱਥੇ ਤੁਹਾਨੂੰ ਆ ਕਿਹਨੇ ਸਕੀਮ ਦਿੱਤੀ ਵੀ ਟੀ-ਸ਼ਰਟ ਜੈਕਟ ਨਾਲ ਫੜੀਦਾ ਹੁੰਦਾ?
ਪਾਪਾ ਜੀ ਨੇ। ਮੈਨੂੰ ਖੁਦ ਹੀ ਆ ਗਈ।
ਖੁਦ ਹੀ ਆ ਗਈ, ਕਿਸੇ ਨੂੰ ਤਾਂ ਵੇਖਿਆ ਇਦਾਂ ਕਰਦਿਆਂ।
ਮੈਂ ਕਿਹਾ ਫਿਰ ਗਰਮ ਨਹੀਂ ਨਾ ਲੱਗੂਗਾ
ਓਹੋ,
ਟੀ-ਸ਼ਰਟ।
ਓਹੋ, ਲੈ ਨਾਨੀ ਤੇ ਪਾਤਾ ਸੀ।
ਮੈਨੂੰ ਵੀ ਲਾ ਦੋ।
ਓ ਮਾਈ ਗॉड, ਗਰਮ ਗਰਮ ਪੈ ਗਿਆ ਨਾਨੀ ਤੇ। ਹੁਣ ਟੇਢਾ ਟੇਢਾ ਝਾਕਦੀ ਆ।
ਪਾਪਾ ਜੀ ਨੂੰ ਕਹਿ ਦੋ, ਪਾਪਾ ਜੀ ਆ ਜਾਓ।
ਕਿਉਂ, ਕੀ ਹੋ ਗਿਆ ਹੁਣ? ਥੱਕ ਤੂੰ ਥੱਕ ਗਿਆ ਏਡੀ ਛੇਤੀ?
ਨਾਨੀ ਦੇ ਉੱਤੇ ਪੈ ਗਿਆ। ਨਾਨੀ ਦੇ ਉੱਤੇ ਪੈ ਗਿਆ।
ਬਸ ਤੇਰਾ ਬਹਾਨਾ ਚਾਹੀਦਾ ਤੈਨੂੰ ਕੋਈ ਨਾ ਕੋਈ, ਜਾਣ ਕੇ ਪਾਇਆ ਉਹ ਨਾਨੀ ਦੇ ਉੱਤੇ।
ਮੰਮਾ, ਮੈਂ ਜਾਣ ਕੇ ਪਾਇਆ ਵਾ।
ਤੇ ਹੋਰ ਵੀ ਮੈਂ ਆਪੇ ਮੈਂ ਮੇਰਾ ਵੀ ਖੜਾ ਛੁੱਟੂ ਇੱਥੋਂ। ਹਾਂ,
ਵੈਸੇ ਇੱਕ ਗੱਲ ਹੈਗੀ ਜਗਦੀਪ, ਹਿਲਾਉਣ ਵਾਲਾ ਇਹ ਕੰਮ ਬੰਦਿਆਂ ਦਾ ਹੀ ਹੁੰਦਾ, ਬਾਹਾਂ ਥੱਕ ਜਾਂਦੀਆਂ ਸਾਡੀਆਂ।
ਅੱਛਾ, ਤਾਂ ਹੀ ਹਲਵਾਈ ਜਿਹੜੇ ਹੁੰਦੇ ਨਾ, ਉਹ ਬੰਦੇ ਹੀ ਹੁੰਦੇ ਆ ਹਲਵਾਈ ਵਿਆਹਾਂ ਸ਼ਾਦੀਆਂ 'ਚ, ਹਨਾ?
ਪਰ ਇੱਕ ਗੱਲ ਵੇਖੋ,
ਬੁੜੀਆਂ ਨਹੀਂ ਵੇਖੀਆਂ ਕਦੇ ਹਲਵਾਈ ਵੇਖੀਆਂ?
ਹੁਣ ਤਾਂ ਬੁੜੀਆਂ ਵੀ ਕਰਨ ਲੱਗ ਗਈਆਂ ਸਾਰਾ ਕੁਝ, ਹੁਣ ਕੀ ਨਹੀਂ ਕਰਦੀਆਂ ਗੀਆਂ।
ਹੁਣ ਤਾਂ ਬੁੜੀਆਂ ਮਾਸਟਰ ਸ਼ੈਫ ਬਣਦੀਆਂ ਨੇ ਜਗਦੀਪ, ਐ ਨਾ ਕਹੋ।
ਨਹੀਂ ਨਹੀਂ, ਆਪਣੇ ਵਿਆਹਾਂ ਸ਼ਾਦੀਆਂ 'ਚ ਹਜੇ ਤੱਕ ਤਾਂ ਨਹੀਂ ਵੇਖੀਆਂ ਬੁੜੀਆਂ ਹਲਵਾਈ, ਬੰਦੇ ਹੀ ਹਲਵਾਈ ਹੁੰਦੇ ਆ।
ਮੈਂ ਵੇਖੀਆਂ।
ਪ੍ਰਭ ਆਪਣੇ ਘਰੇ ਜਿੰਨੇ ਛੋਟੇ ਛੋਟੇ ਫੰਕਸ਼ਨ ਹੁੰਦੇ ਸੀ ਨਾ ਪੁੱਤ, ਤੁਸੀਂ ਛੋਟੀਆਂ ਹੀ, ਪੁੱਛ ਪਾਪਾ ਨੂੰ ਸਾਰਾ ਰੋਟੀ ਪਾਣੀ ਕੌਣ ਬਣਾਉਂਦਾ ਸੀ?
ਤੁਸੀਂ
ਇੱਕ ਵਾਰੀ ਕੀ ਹੋਇਆ ਸੀਗਾ?
ਕੁਝ ਨਹੀਂ ਹੋਇਆ ਸੀ।
ਦੱਸੋ।
ਦੱਸੀ ਭਰਾ, ਪੁੱਛੀ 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 ਕੀ ਹੋਇਆ ਸੀ?
ਕੁਝ ਨਹੀਂ ਸੀ ਹੋਇਆ।
ਕੀ ਹੋਇਆ ਸੀ? ਕੀ ਹੋਇਆ ਸੀ?
ਪੁੱਛੀ।
ਪੁੱਤ ਆਪਣੇ ਸ਼ਾਇਦ ਬਵ ਦੀ ਆਉਣੀ ਸੀ ਪੰਜੀਰੀ, ਹਨਾ? ਹਨਾ ਜਗਦੀਪ?
ਆ ਅਖੰਡ ਪਾਠ ਖਲਾਇਆ ਸੀ ਆਪਾਂ,
ਆਪਣੇ ਨਾ ਅਖੰਡ ਪਾਠ ਧਰਾਇਆ ਸੀ ਤੇ ਜਿਹੜੀ ਆਪਣੀ ਪਿੰਡ 'ਚ ਮਹਿਰੀ ਹੁੰਦੀ ਆ ਨਾ ਪੁੱਤ, ਜਿਹੜੇ ਉਹ
ਮੈਂ ਵੀ ਕਿਉਂ
ਉਹ ਕੰਮ ਵਾਲੇ ਹੁੰਦੇ ਆ।
ਲਾਗੀ
ਕੰਮ ਵਾਲੇ ਹੁੰਦੇ ਆ, ਉਹ ਮੈਨੂੰ ਕਹਿ ਗਈ ਨਾ ਵੀ ਤੂੰ ਤਾਂ ਵੀ ਵਹੁਟੀਏ ਛੇਤੀ ਉੱਠ ਜਾਂਦੀ ਆ ਤੇ ਤੂੰ ਨਾ ਮੇਰੇ ਆਉਂਦੇ ਨੂੰ ਨਾ ਚਣੇ ਚੁਣੇ ਧਰਦੀ। ਮੈਂ ਤੜਕੇ 3 ਵਜੇ ਉੱਠੀ, ਸਾਰਾ ਕੰਮ ਕੁਮ ਕਰਕੇ ਤੇ ਮੈਂ ਨਾ ਪਹਿਲਾਂ ਅੱਗ ਬਾਲ ਕੇ
ਸਾਰਿਆਂ ਤੋਂ ਪਹਿਲਾਂ ਜੈਦਨਾ, ਸਾਰੇ ਸੁੱਤੇ ਪਏ, ਸਾਰਿਆਂ ਤੋਂ ਪਹਿਲਾਂ ਉੱਠੀ ਵੀ ਮੈਂ ਨਾ ਸਰਪ੍ਰਾਈਜ਼ ਦੇਊਂ ਸਾਰਾ ਕੁਝ ਬਣਾ ਕੇ।
ਚੁੱਲ੍ਹੇ 'ਚ ਅੱਗ ਬਾਲੀ ਸਿਆਲਾਂ ਦੇ ਦਿਨ। ਹਾਂ ਹੈ, ਤੇ ਮੈਂ ਕੀ ਕੀਤਾ ਨਾ, ਮੈਂ ਐਡੀ ਮੱਤ ਮਾਰੀ, ਮੈਂ ਇਹ ਨਾ ਪੁੱਛਿਆ ਉਹਨੂੰ, ਉੱਥੇ ਦੋ ਬਾਲਟੀਆਂ ਭਿਉਂਤੀਆਂ ਪਈਆਂ। ਮੈਂ ਤਾਂ ਕਿਹਾ ਵੀ ਆਹੋ ਅਖੰਡ ਪਾਠ ਦਾ ਟਾਈਮ ਤੇ ਸ਼ਾਇਦ ਦੋ ਬਾਲਟੀਆਂ ਹੀ ਕਰਨੀਆਂ ਆਪਾਂ, ਛੋਲਿਆਂ ਦੀਆਂ ਭਿੱਜੀਆਂ ਹੋਣਗੀਆਂ। ਇੱਕ 'ਚ ਭਿੱਜੀ ਸੀ ਮਾਂਹ ਛੋਲਿਆਂ ਦੀ ਦਾਲ, ਇੱਕ 'ਚ ਭਿੱਜੇ ਸੀ ਛੋਲੇ।
ਸਾਰਾ
ਚਿੱਟੇ ਛੋਲੇ।
ਹੈਂ, ਤੇ ਮੈਂ ਦੋਵਾਂ ਨੂੰ ਕਰਕੇ ਮਿਕਸ ਪਾਤੀ ਵਿੱਚ।
ਸਾਰਾ ਕਰਤਾ ਮਿਕਸ।
ਹੈਂ, ਹਾਏ ਰੱਬਾ, ਜਦੋਂ ਸਾਰਾ ਕੁਝ ਪਾਤਾ ਮੈਨੂੰ ਤਾਂ ਉਦੋਂ ਰਿਅਲਾਈਜ਼ ਹੋਇਆ ਕਿ ਮੈਂ ਤਾਂ ਸਾਰਾ ਕੁਝ ਮਿਕਸ ਕਰਤਾ। ਫਿਰ ਮੈਂ ਤੇਰੇ ਪਾਪੇ ਨੂੰ ਉਠਾਇਆ, ਪਹਿਲਾਂ ਤਾਂ ਮੈਂ ਲੱਗੀ ਕੱਲੀ
ਚੋਗਣ ਛੋਲੇ,
ਛੋਲੇ
ਛੋਲੇ ਚੋਗਣ ਲੱਗੀ।
ਤੇ ਚਣੇ, ਕਿਉਂਕਿ ਮੋਟੇ ਮੋਟੇ ਹੁੰਦੇ ਨਾ, ਤੇ ਮੈਂ ਚਣੇ ਚੁਗਣ ਲੱਗੀ। ਬਾਅਦ ਚ ਨਾ ਮੈਂ ਤੇਰੇ ਪਾਪੇ ਨੂੰ ਉਠਾਇਆ, ਮੈਂ ਕਿਹਾ ਮੈਨੂੰ ਨਹੀਂ ਲੱਗਦਾ ਮੇਰੇ ਤੋਂ ਕੰਮ ਨਿਬੜਨਾ, ਮੇਰੇ ਤੋਂ ਤਾਂ ਆਹ ਕੰਮ ਹੋ ਗਿਆ। ਸਾਨੂੰ ਵੇਖ ਕੇ ਮੰਮੀ ਕਵੇ ਵੀ ਅੱਜ ਕੀ ਗੱਲ 4 ਵਜੇ ਦੋਵੇਂ ਜਣੇ ਕੀ ਕਰੀ ਜਾਂਦੇ, ਵੀ ਆਪਣੇ ਪਾਠ ਦਾ ਟਾਈਮ। ਲੈ ਜਗਦੀਪ ਵੀ ਉੱਠ ਗਿਆ ਕੰਮ ਕਰਾਉਣ, ਮੈਂ ਰਹਿ ਗਈ। ਮੰਮੀ ਕਹਿੰਦੀ ਚੱਲ ਮੈਂ ਵੀ ਉੱਠ। ਜਦੋਂ ਆਏ ਆਪਣੇ ਬੈਠਕ ਦੇ ਕੋਲ ਸੀਗੇ ਅਸੀਂ ਲੱਗੇ ਹੋਏ, ਤੇ ਜਦੋਂ ਮੰਮੀ ਆ ਗਈ, ਮੰਮੀ ਕਹਿੰਦੀ ਵੀ ਆਹ ਕੀ ਕਰੀ ਜਾਂਦੀ ਮੰਮੀ? ਤੇ ਅਸੀਂ ਕਿਹਾ ਵੀ ਮੰਮੀ ਵੀ ਆਹ ਕੰਮ ਹੋ ਗਿਆ। ਮੰਮੀ ਕਹਿੰਦੀ ਚਾਹੇ ਕੋਈ ਗੱਲ ਨਹੀਂ, ਤੂੰ ਤਾਂ ਆਪਦੇ ਵੱਲੋਂ ਚੰਗਾ ਹੀ ਕੀਤਾ ਸੀ, ਚੱਲ ਐਂ ਕਰਦੇ ਆ ਅਸੀਂ ਇਹ ਚੁਗਦੇ ਆ, ਮੈਂ ਤੇਰੇ ਪਾਪੇ ਨੂੰ ਵੀ ਸੱਦਦੀ ਆ। ਸਾਰੇ ਟੱਬਰ ਨੂੰ ਉਠਾਇਆ।
ਸਾਰਾ ਟੱਬਰ ਲੱਗਾ ਚੁਗਣ ਛੋਲੇ ਅੱਡ, ਦਾਲ ਅੱਡ।
ਆਏ ਹਾਏ।
ਮੰਮਾ ਜੀ।
ਹਾਂਜੀ।
ਪਰ ਆਈ ਉਦੋਂ ਚੌਕਤਾ ਸਾਰਾ ਸਮਾਨ ਅੱਡੋ ਅੱਡ
ਪਾਠ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ ਸੀ, ਉਦੋਂ ਨੂੰ ਸਾਰੇ ਲੋਕ ਆ ਗਏ ਸੀ।
ਪੁੱਤ ਨਹੀਂ, ਜਦੋਂ ਨੂੰ 6 ਵਜੇ ਨਾ, 6 ਵਜੇ ਜਦੋਂ ਨੂੰ ਉਹ ਕੰਮ ਵਾਲੀ ਦਾ ਆਉਣ ਦਾ ਟਾਈਮ ਹੋਇਆ, ਉਹ ਉਧਰੋਂ ਕੁਦਰਤੀ ਧੁੰਦ ਪਈ, ਉਹ ਲੇਟ ਹੋ ਗਈ, ਉਹ ਆਈ 6:30 ਵਜੇ ਤੇ ਅਸੀਂ ਓਨੇ ਚਿਰ ਨੂੰ ਦੁਬਾਰਾ ਚੁੱਕ ਕੇ ਸਾਰਾ ਕੁਝ ਧਰਤਾ। ਸਾਰਿਆਂ ਨੇ ਮੇਰੀ ਇੱਜ਼ਤ ਰੱਖੀ ਸੀ ਉਸ ਦਿਨ, ਹਨਾ? ਤੇ ਮੰਮੀ ਨੇ ਕਹਿੰਦੇ
ਮੰਮਾ ਜੀ, ਅਸੀਂ ਨਾ ਸਾਰਾ ਦਿਨ ਘਰੇ ਬੈਠੇ ਬੈਠੇ ਬੋਰ ਹੋਈ ਜਾਂਦੇ ਰਹਿੰਦੇ, ਹਨਾ? ਹਾਂਜੀ ਮੰਮਾ ਜੀ, ਤੁਸੀਂ ਪਾਪਾ ਜੀ, ਹੋ ਗਿਆ ਗਾਜਰਾਂ?
ਹਾਂਜੀ ਹਾਂਜੀ, ਗਾਜਰਾਂ ਹੋ ਗਈਆਂ ਪੁੱਤ। ਆਹ ਦੇਖ ਲਾ, ਭਰੀ ਸੀ ਨਾ ਆਹ ਕੜਾਹੀ ਤੇ ਇੰਨੀ ਕੁ ਰਹਿ ਗਈਆਂ ਗਾਜਰਾਂ ਦੇ।
ਖੋਆ।
ਖੋਆ ਲਿਆਂਦਾ? Very good. ਇਹ ਇੱਥੇ ਰੱਖ ਇਹਨੂੰ, ਪਾ ਦਈਏ ਖੋਇਆ ਵਿੱਚ?
ਹਾਂਜੀ, ਪਾ ਦਿਓ, ਪਾ ਦਿਓ।
ਆਈਂ ਪਾ।
ਵੈਸੇ ਹਲਵਾਈਆਂ ਨੂੰ ਤਾਂ ਆਪਦੇ ਆਪ ਹੀ ਪਤਾ ਹੁੰਦਾ, ਜਗਦੀਪ।
ਨਹੀਂ, ਮੈਂ ਨਾ, ਮੈਨੂੰ ਦੱਸੀ ਚਲੋ, ਮੈਂ ਤਾਂ ਖੁਰਚਣਾ ਮਾਰ ਦੂੰ ਬਸ, ਹੋਰ ਤਾਂ ਨਹੀਂ। ਬਸ ਖੁਰਚਣੇ ਤੁਹਾਡੇ ਕੋਲੋਂ ਅੱਜ ਕੱਲ੍ਹ ਵੱਜਦੇ ਨਹੀਂ ਖੁਰਚਣੇ ਬੁੜੀਆਂ ਕੋਲੋਂ ਅੱਜ ਕੱਲ੍ਹ। ਤੇ ਊਂ ਤਾਂ ਬਥੇਰੇ ਆਉਂਦੀਆਂ, ਸਕੀਮਾਂ ਤਾਂ ਬਹੁਤ ਆਉਂਦੀਆਂ, ਐਂ ਕਰ ਲਓ, ਜਿਉਂ ਕਰ ਲਓ, ਤੇ ਖੁਰਚਣਿਆਂ ਮੌਕੇ ਬਾਂਹ ਥੱਕ ਜਾਂਦੀਆਂ।
ਆਪਾਂ ਗੱਲਾਂ ਤੇ ਖੋਏ ਦਾ ਆਨੰਦ ਲੈ।
ਕੋਈ ਨਹੀਂ, ਬੰਦਿਆਂ ਨੂੰ ਵੀ ਗੱਲਾਂ ਕਰਨ ਦੇ ਬਾਹਾਂ ਮਾਰਨੀਆਂ ਪੈਣ, ਫੇਰ ਪਤਾ ਲੱਗਦਾ।
ਪਰ ਗਜਰੇਲਾ ਖਾਣਾ ਕਿਹੜਾ ਸੌਖਾ।
ਆਹੋ, ਤੇ ਫਿਰ ਤਾਂ ਹੀ ਆ, ਫਿਰ ਕੜਛ ਮਾਰਨਾ ਕਿਹੜਾ ਔਖਾ।
ਤੜਕੇ ਆਈਂ ਕਹਿ ਦਿੰਦੇ ਆ ਵੀ ਏਕਮ, ਕੌਲੀ 'ਚ ਗਜਰੇਲਾ ਪਾ ਲਿਆ ਪੁੱਤ, ਭੁੱਖ ਜਿਹੀ ਲੱਗੀ ਆ। ਸ਼ਾਮ ਨੂੰ ਕੰਮ ਤੋਂ ਆ ਕੇ ਫੇਰ ਕਹਿ ਦੇਣਾ।
ਆਹੋ।
ਤੇ ਤੜਕੇ ਤਾਂ ਏਕਮ ਨੇ ਉਦੋਂ ਨੂੰ ਉੱਠਣਾ ਹੀ ਨਹੀਂ, ਜਦੋਂ ਨੂੰ ਤੁਸੀਂ ਜਾਣਾ, ਤੁਸੀਂ ਤਾਂ ਅੱਧੀ ਰਾਤ ਨੂੰ ਤੁਰ ਜਾਣਾ।
ਏਕਮ ਦੱਸ ਮੈਨੂੰ, ਕੁੜੀਆਂ ਕੋਈ ਕੰਮ ਨਹੀਂ ਕਰਦੀਆਂ? ਕਰਦੀਆਂ। ਪਾਪਾ ਜੀ ਫਿਰ ਐਵੇਂ ਬੋਲੀ ਜਾਂਦੇ।
ਤੇ ਆਹ ਤੂੰ ਹਿਲਾ ਕੇ ਵਿਖਾ।
ਮੈਂ ਹਿਲਾ ਕੇ ਦਿਖਾਵਾਂ?
ਲੈ ਹੁਣ।
ਪਾਪਾ ਜੀ, ਯਾਦ ਕਰੋ, ਕਾਜੂ ਬਦਾਮ ਪਾ ਲਏ ਸੀ?
ਹਾਂ ਪੁੱਤ, ਸਾਰਾ ਕੁਝ ਪਾ ਲਿਆ, ਤੂੰ ਆਪ ਤਾਂ ਪਾ ਲਿਆ।
ਖੰਡ ਪਾ ਲਈ ਸੀ?
ਹਾਂ ਹਾਂ, ਪਾ ਲਿਆ ਸਾਰਾ ਕੁਝ।
ਇੱਕ ਵਾਰੀ ਯਾਦ ਕਰ ਲਓ, ਹੋਰ ਨਾ ਕਿਤੇ ਸਾਰੇ ਟੱਬਰ ਅੱਗੇ ਆਪਣੀ ਬੇਇੱਜ਼ਤੀ ਹੋ ਜਾਏ।
ਨਹੀਂ ਨਹੀਂ, ਸਾਰਾ ਕੁਝ ਪਾ ਲਿਆ।
ਵੈਸੇ ਬੇਇੱਜ਼ਤੀ ਮੇਰੀ ਨਹੀਂ, ਤੁਹਾਡੀ ਹੋਊਗੀ।
ਕੋਈ ਚੱਕਰ ਨਹੀਂ, ਫੇਰ ਕੀ ਆ, ਆਪਾਂ ਹਲਵਾਈ ਬੰਦੇ ਆ। ਆ ਦੇਖ ਤੂੰ, ਬਣਿਆ ਕਿ ਨਹੀਂ ਗਜਰੇਲਾ? ਕਿਉਂ, ਦੱਸ, ਬਣੀ ਨਾ ਸਿਰਾ ਚੀਜ਼?
ਹਾਂਜੀ।
ਵੇਖੀ ਜਾਂ ਖਾ ਕੇ ਵੇਖ ਤੂੰ ਹੁਣ।
ਹਲੇ ਤਾਂ ਤੱਤਾ ਵਾ।
ਗਰਮ ਆ।